ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਸਾਡੇ ਭੈਣ ਭਰਾ। ਬਾਕੀ ਸਾਡੀ ਇਹ ਭੈਣ ਰਾਜ ਬੁਟੀਕ ਆ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਇਹ ਕੱਪੜੇ ਲੈਣ ਆਈ ਆ ਸਾਡੇ ਕੋਲੋਂ ਸੀਣ ਵਾਸਤੇ, ਕਿਉਂ ਸਵਾਈ ਦਾ ਕੰਮ ਕਰਦੇ ਆ। ਵੱਧ ਤੋਂ ਵੱਧ ਇਹਨੂੰ ਸਪੋਰਟ ਕਰਨੀ। ਇਹਨਾਂ ਦੇ ਚੈਨਲ ਤੇ, ਕਿਹੜਾ ਨਾਂ ਤੁਹਾਡਾ ਚੈਨਲ ਚੱਲਦਾ, ਦੱਸੋ?
ਰਾਜਵਿੰਦਰ ਕੌਰ 71525।
ਹਾਂਜੀ, ਨਹੀਂ, ਦੋ ਚੈਨਲ ਆ ਤੁਹਾਡੇ?
ਹਾਂਜੀ, ਇੱਕ ਜਗਰੂਪ ਸਿੰਘ ਦੇ ਨਾਂ ਤੇ ਆਈਡੀ ਆ, 71525।
ਠੀਕ ਆ।
ਹਾਂਜੀ।
ਮਤਲਬ ਵੀ ਇਹ YouTube ਤੇ ਚੈਨਲ ਆਪਣਾ ਵੀ ਇਹਨਾਂ ਨੇ ਤਿਆਰ ਕੀਤਾ ਵਾ, ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਮੈਂਟ ਕਰੋ। ਕੋਸ਼ਿਸ਼ ਕਰਨੀ ਆ ਵੀ ਇਹਨੂੰ ਵੱਧ ਤੋਂ ਵੱਧ ਜਿੰਨਾ ਵੀ ਪਿਆਰ ਦਿੱਤਾ ਜਾਂਦਾ ਦਿਓ, ਕਿਉਂ ਬੁਟੀਕ ਦਾ ਕੰਮ ਬਹੁਤ ਸੋਹਣਾ ਵਧੀਆ ਕਰਦੇ ਆ। ਅੱਜ ਅਸੀਂ ਘੱਟ ਤੋਂ ਘੱਟ ਵੀ ਤੇ ਇਹ ਜਿੱਥੋਂ ਲੈਣ ਆਈ ਆ 3 ਕਿਲੋਮੀਟਰ ਸਾਡੇ ਕੋਲ ਮਤਲਬ ਦੂਰੀ ਤੇ ਆ, ਤੇ ਆਪਣੇ ਭੈਣ ਭਰਾ ਵਾਂਗੂ ਘਰੇ ਕੱਪੜੇ ਲੈਣ ਆ ਗਏ ਆ ਤੇ ਘਰੇ ਇਹਨਾਂ ਨੇ ਮੈਨੂੰ ਦੇ ਦੇਣੇ ਆ। ਤੇ ਵੀ ਚਲੋ ਇੰਨੀ ਵੀ ਭੈਣ ਭਰਾ ਵਾਂਗੂ ਸਾਡੇ ਇਹਦੇ ਨਾਲ ਵੀ ਬਣੀ ਆ, ਬਣੀ ਆ ਵੀ ਇਹਨੂੰ ਕਮੈਂਟ ਜ਼ਰੂਰ ਕਰਨੇ ਆ ਤੇ ਸਬਸਕ੍ਰਾਈਬ ਵੀ ਕਰਨਾ ਮੈਨੂੰ, ਇਹਦਾ ਚੈਨਲ ਨੂੰ ਹੌਸਲਾ ਵਧਾਈ ਕਰਨੀ ਹੈ ਇਹਦੇ ਚੈਨਲ ਨਾਲ। ਬਾਕੀ ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ। ਮੈਂ ਕੋਈ ਨਹੀਂ, ਦੋਨਾਂ ਚੈਨਲਾਂ ਤੇ ਵੀਡੀਓ ਪਾ ਦਾਂਗੀ ਆਪਣਾ ਵਲੌਗ ਦੀ।
ਹਾਂਜੀ।
ਤੇ ਸਾਰੇ ਮੈਨੂੰ ਸਪੋਰਟ ਕਰਿਓ।
ਹਾਂਜੀ। ਸੂਟ ਇਹਨਾਂ ਨੇ ਜਿਹੜੇ ਹਿਸਾਬ ਨਾਲ ਅਸੀਂ ਦੱਸੇ, ਉਸ ਹਿਸਾਬ ਨਾਲ ਤਿਆਰ ਕਰੂਗੀ। ਤਿਆਰ ਕਰਕੇ ਉਹਦੀ ਫਿਰ ਫੋਟੋ ਲੈ ਕੇ ਤੇ ਵਿੱਚ ਜ਼ਰੂਰ ਲਾਊਗੀ ਵੀ ਮੈਂ ਇਸ ਹਿਸਾਬ ਨਾਲ ਇਹਨੂੰ ਤਿਆਰ ਕੀਤਾ, ਕਿ ਉਹ ਅਸੀਂ ਡਿਜ਼ਾਈਨ ਨੂੰ ਦੱਸਿਆ ਵੀ ਇਸ ਹਿਸਾਬ ਨਾਲ ਸਾਡੇ ਕੱਪੜੇ ਤਿਆਰ ਕਰਨੇ ਆ। ਤੇ ਬਾਕੀ ਚਲੋ ਵੱਧ ਤੋਂ ਵੱਧ ਮੈਂ ਇਹੀ ਰਿਕਵੈਸਟ ਕਰਦੀ ਆ ਵੀ ਸਾਰੇ ਭੈਣ ਭਰਾ ਪਿਆਰ ਦੇਣ।
ਹਾਂਜੀ, ਬੁਟੀਕ ਮੇਰੀ ਹੈਗੀ ਆ ਊਧਨਵਾਲ ਦੇ ਵਿੱਚ, ਘੁਮਾਣ ਦੇ ਕੋਲ ਹੀ ਊਧਨਵਾਲ ਪੈਂਦਾ ਹੈਗਾ ਵਾ। ਹਾਂਜੀ।